ਵਿਚੋਲਾ ਕਿਹੜਾ ਬਣਨਾ ਅੱਜ ਕੱਲ੍ਹ ਆਸਾਨ ਹੈ? ਬਥੇਰੀਆਂ ਜੁੱਤੀਆਂ ਪੈਂਦੀਆਂ ਵਿਚੋਲੇ ਦੇ। ਕੱਟਦੇ ਤਾਂ ਆਪ ਨਹੀਂ ਹੈਗੇ, ਜੁੱਤੀਆਂ ਵਿਚੋਲੇ ਦੇ। ਲੈ, ਮੇਰੇ ਨਾਲ ਤਾਂ ਪੰਜ ਛੇ ਵਾਰੀ ਐਂ ਹੋ ਲਿਆ। ਪਹਿਲਾਂ ਅੰਗੂਠੀ ਪਵਾ ਜਾਂਦੇ ਨੇ, ਫੇਰ ਕਢਾ ਕੇ ਲੈ ਜਾਂਦੇ ਨੇ। ਇੱਕ ਨੇ ਤਾਂ ਹੱਦ ਹੀ ਕਰਤੀ, ਨਾਲੇ ਤਾਂ ਮੇਰੇ ਤੋਂ ਅੰਗੂਠੀ ਵਾਪਸ ਕਢਾ ਕੇ ਲੈ ਗਏ, ਨਾਲੇ ਮੇਰਾ ਲੱਖ ਰੁਪਈਆ ਜੇਬ ਚੋਂ ਲਵਾਤਾ। ਉਲਟਾ ਮੈਨੂੰ ਕਹਿੰਦੇ, ਅਸੀਂ ਤਾਂ ਤੇਰੇ ਤੇ ਕੇਸ ਕਰਾਂਗੇ ਵੀ ਤੂੰ ਝੂਠ ਬੋਲ ਕੇ ਰਿਸ਼ਤਾ ਕਰਾਇਆ। ਲੈ ਭਲਾ ਵਿਚੋਲੇ ਕਿਹੜੇ ਢੱਠੇ ਖੂਹ 'ਚ ਪੈਣ, ਡਿਮਾਂਡਾਂ ਤਾਂ ਤੁਹਾਡੀਆਂ ਐਡੀਆਂ ਐਡੀਆਂ ਹੈ। ਜੇ ਕੁੜੀ ਦਾ ਰਿਸ਼ਤਾ ਕਰਾਓ ਤਾਂ ਕੁੜੀ ਵਾਲੇ ਕਹਿਣਗੇ ਘੱਟੋ ਘੱਟ ਮੁੰਡੇ ਕੋਲ 10-15 ਕਿੱਲੇ ਹੋਣ ਤਾਂ ਕੁੜੀ ਦਾ ਰਿਸ਼ਤਾ ਕਰਾਂਗੇ, ਨਹੀਂ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ ਤਾਂ ਰਿਸ਼ਤਾ ਕਰਾਂਗੇ, ਨਹੀਂ ਮੁੰਡਾ NRI ਹੋਵੇ, ਬਾਹਰ ਰਹਿੰਦਾ ਹੋਵੇ। ਹੈਂ, ਹੁਣ ਜੇ ਵਿਚੋਲਾ ਮਾੜਾ ਮੋਟਾ ਝੂਠ ਨਾ ਬੋਲੇ ਤਾਂ ਤੁਸੀਂ ਸਿਆਣੇ ਹੋ, ਤੁਸੀਂ ਦੱਸੋ ਕਿਹੜੇ ਮੁੰਡੇ ਦਾ ਰਿਸ਼ਤਾ ਹੋ ਜਾਊਗਾ ਜਿਹਦੇ ਕੋਲ 10 ਕਿੱਲੇ ਤੋਂ ਘੱਟ ਜ਼ਮੀਨ ਹੈ? ਕਿਸੇ ਦਾ ਨਹੀਂ ਹੋਣਾ, ਸਭ ਰਹਿ ਜਾਣਗੇ। ਵਿਚੋਲੇ ਨੂੰ ਝੂਠ ਬੋਲਣਾ ਪੈਂਦਾ। ਫੇਰ ਜੇ ਮੁੰਡੇ ਦਾ ਰਿਸ਼ਤਾ ਕਰਾਈਏ, ਮੁੰਡੇ ਵਾਲਿਆਂ ਦੀਆਂ ਡਿਮਾਂਡਾਂ ਸੁਣ ਲਓ। ਕਹਿਣਗੇ ਜਾਂ ਤਾਂ ਕੁੜੀ ਆਈਲੈਟਸ ਕਰੀ ਹੋਵੇ, ਅਸੀਂ ਬਾਹਰ ਭੇਜ ਦਾਂਗੇ, ਹੈਂ, ਜਾਂ ਫਿਰ ਸਾਨੂੰ ਗੱਡੀ ਮਿਲੇ ਦਾਜ 'ਚ, 10 ਲੱਖ ਰੁਪਈਆ ਕੈਸ਼ ਮਿਲੇ। ਹੁਣ ਵਿਚੋਲੇ ਨੂੰ ਮਜਬੂਰੀ 'ਚ ਕੁੜੀ ਦਾ ਰਿਸ਼ਤਾ ਕਰਾਉਣ ਲਈ ਝੂਠ ਬੋਲਣਾ ਪੈਂਦਾ ਵੀ ਭਾਈ ਕੁੜੀ ਵਾਲੇ ਤਾਂ ਗੱਡੀ ਦੇਣਗੇ। ਬਾਅਦ 'ਚ ਫਿਰ ਜਦੋਂ ਕੁੜੀ ਵਾਲੇ ਗੱਡੀ ਨਹੀਂ ਦਿੰਦੇ, ਫੇਰ ਤੁਹਾਡੇ ਰਿਸ਼ਤੇ ਟੁੱਟਦੇ ਆ। ਹੁਣ ਤੁਸੀਂ ਦੱਸੋ ਵਿਚੋਲਿਆਂ ਦੀ ਕਿੱਥੇ ਗਲਤੀ ਆ, ਹੈਂ? ਫੇਰ ਕਹਿਣਗੇ ਲੈ ਜੇ ਆਈਲੈਟਸ ਵਾਲੀ ਕੁੜੀ ਵਿਚੋਲਾ ਲੱਭ ਕੇ ਦੇ ਦਿੰਦਾ। ਫਿਰ ਜੇ ਕੁੜੀ 40 ਲੱਖ ਰੁਪਈਆ ਲਵਾ ਕੇ ਬਾਹਰ ਚਲੀ ਜਾਵੇ ਤੇ ਮੁੰਡੇ ਨੂੰ ਸੱਦੇ ਨਾ, ਫੇਰ ਵਿਚੋਲੇ ਦੇ ਜੁੱਤੀਆਂ। ਫੇਰ ਕਹਿਣਗੇ ਕੁੜੀ ਤਾਂ 40 ਲੱਖ ਰੁਪਈਆ ਲਵਾ ਕੇ ਅਸੀਂ ਬਾਹਰ ਭੇਜੀ ਸੀ, ਫੇਰ ਸਾਡੇ ਮੁੰਡੇ ਨੂੰ ਫੇਰ ਨਹੀਂ ਬੁਲਾਇਆ, ਸਾਨੂੰ ਕੀ ਫਾਇਦਾ ਹੋਇਆ ਰਿਸ਼ਤਾ ਕਰਾਏ ਦਾ? ਜੁੱਤੀਆਂ ਫੇਰ ਵਿਚੋਲੇ ਦੇ। ਹੈਂ, ਜੇ ਤਾਂ ਰਿਸ਼ਤਾ ਚੰਗਾ ਨਿਕਲ ਜੇ, ਫੇਰ ਵਿਚੋਲੇ ਨੂੰ ਕੋਈ ਪੁੱਛਦਾ ਨਹੀਂ। ਜੇ ਨਿਕਲ ਜੇ ਮਾੜਾ, ਜਿੰਨੀਆਂ ਜੁੱਤੀਆਂ ਵਿਚੋਲੇ ਦੇ ਪੈਂਦੀਆਂ, ਮੈਂ ਕਹਿੰਦੀ ਆ ਕਿਸੇ ਦੇ ਪੈਂਦੀਆਂ ਨਹੀਂ। ਭਲਾ ਵਿਚੋਲੇ ਦਾ ਹੁਣ ਕੀ ਕਸੂਰ ਆ? ਉਹ ਕੀ ਕੁੜੀ ਵਾਲਿਆਂ 'ਚ ਵੜਿਆ ਜਾਂ ਮੁੰਡੇ ਵਾਲਿਆਂ 'ਚ ਵੜਿਆ? ਘੱਟ ਤਾਂ ਭਾਈ ਤੁਸੀਂ ਨਹੀਂ ਹੈਗੇ। ਗੁੱਸਾ ਕਰੋ, ਗਿੱਲਾ ਕਰੋ, ਡਿਮਾਂਡਾਂ ਤੁਹਾਡੀਆਂ ਵੱਡੀਆਂ ਹੋ ਗਈਆਂ। ਤੁਸੀਂ ਨਾ ਤਾਂ ਕੁੜੀ ਲੱਭਦੇ ਹੋ, ਨਾ ਲੱਭਦੇ ਹੋ ਮੁੰਡਾ। ਕੁੜੀ ਵਾਲੇ ਤਾਂ ਜ਼ਮੀਨ ਜਾਇਦਾਦ ਲੱਭਦੇ ਨੇ ਜਾਂ ਕਿੱਲੇ ਲੱਭਦੇ ਨੇ, ਗੁੱਸਾ ਨਾ ਕਰਿਓ ਹੁਣ। ਤੇ ਮੁੰਡੇ ਵਾਲੇ ਲੱਭਦੇ ਨੇ ਕੁੜੀ ਆਈਲੈਟਸ ਵਾਲੀ, ਹੈਂ, ਜਾਂ ਕੁੜੀ ਦੇ ਬਾਪ ਕੋਲ ਹੋਵੇ ਚੰਗਾ ਪੈਸਾ, ਗੱਡੀ ਗੁੱਡੀ ਦੇਣ ਵਾਲਾ ਹੋਵੇ, ਦਾਜ ਦਹੇਜ ਦੇਣ ਵਾਲਾ ਹੋਵੇ। ਤੁਸੀਂ ਚੰਗੀ ਕੁੜੀ ਥੋੜ੍ਹੀ ਲੱਭਦੇ ਆ ਜਾਂ ਤੁਸੀਂ ਚੰਗੇ ਮੁੰਡੇ ਥੋੜ੍ਹੀ ਲੱਭਦੇ ਆ? ਜੇ ਤੁਸੀਂ ਕਹੋ ਕੁੜੀਆਂ ਵਾਲੇ ਵੀ ਭਾਈ ਸਾਡੀ ਕੁੜੀ ਸੁਖੀ ਰਹਿਣੀ ਚਾਹੀਦੀ ਆ, ਹੈਨਾ, ਮੁੰਡੇ ਦਾ ਪਰਿਵਾਰ, ਮੁੰਡਾ ਚਾਹੇ ਜੋ ਮਰਜ਼ੀ ਕਰਦਾ, ਚਾਹੇ ਛੋਟੀ ਨੌਕਰੀ ਕਰਦਾ, ਚਾਹੇ ਵੱਡੀ ਕਰਦਾ, ਸਾਡੀ ਕੁੜੀ ਖੁਸ਼ ਰਹਿਣੀ ਚਾਹੀਦੀ ਹੈ, ਫੇਰ ਤੁਹਾਡੇ ਰਿਸ਼ਤੇ ਸਿਰੇ ਚੜ੍ਹਨ। ਤੇ ਜੇ ਮੁੰਡੇ ਵਾਲੇ ਕਹਿਣ ਵੀ ਦੇਖ ਭਾਈ, ਚਾਹੇ ਕੁੜੀ ਦਾ ਪਿਓ ਸਾਨੂੰ ਦਾਜ ਦੇਵੇ ਨਾ ਦੇਵੇ, ਗੱਡੀ ਦੇਵੇ ਨਾ ਦੇਵੇ, ਸਾਨੂੰ ਲੋੜ ਨਹੀਂ ਹੈਗੀ, ਸਾਨੂੰ ਤਾਂ ਕੁੜੀ ਵਧੀਆ ਚਾਹੀਦੀ ਆ, ਪਰਿਵਾਰ ਵਰਤਣ ਵਾਲਾ ਚਾਹੀਦਾ, ਫੇਰ ਤੁਹਾਡੇ ਰਿਸ਼ਤੇ ਮੈਂ ਕਹਿੰਦੀ ਆ ਟੁੱਟਣ ਹੀ ਨਾ।
ਜੇ ਤੁਸੀਂ ਬੰਦੇ ਚੰਗੇ ਲੱਭੋ ਨਾ, ਰਿਸ਼ਤੇ ਫੇਰ ਨਹੀਂ ਬਣ ਤੁਹਾਡੇ। ਤੁਸੀਂ ਤਾਂ ਲੱਭਦੇ ਆ ਜ਼ਮੀਨਾਂ ਜਾਇਦਾਦਾਂ, ਤੁਸੀਂ ਤਾਂ ਲੱਭਦੇ ਆ ਆਈਲੈਟਸ ਦੇ ਬੈਂਡ, ਫਿਰ ਤੁਹਾਡੇ ਰਿਸ਼ਤੇ ਸਵਾਹ ਸਿਰੇ ਚੜ੍ਹਨੇ ਨੇ, ਹੈਂ? ਤੁਸੀਂ ਬੰਦਾ ਥੋੜ੍ਹੀ ਲੱਭਦੇ ਹੋ, ਤੁਹਾਨੂੰ ਤਾਂ ਜ਼ਮੀਨ ਜਾਇਦਾਦਾਂ ਚਾਹੀਦੀਆਂ, ਤੁਹਾਨੂੰ ਪੈਸਾ ਚਾਹੀਦਾ, ਤੁਹਾਨੂੰ ਦਾਜ ਦਹੇਜ ਚਾਹੀਦਾ, ਤੁਹਾਨੂੰ ਗੱਡੀਆਂ ਚਾਹੀਦੀਆਂ, ਤੁਹਾਨੂੰ ਬਾਹਰ ਦੇ ਟੂਰ ਚਾਹੀਦੇ ਆ, ਤੁਹਾਨੂੰ ਤਾਂ NRI ਮੁੰਡੇ, NRI ਕੁੜੀਆਂ, ਆਈਲੈਟਸ ਵਾਲੀਆਂ ਕੁੜੀਆਂ ਚਾਹੀਦੀਆਂ। ਫੇਰ ਤੁਸੀਂ ਭਾਲਦੇ ਆ ਸਾਡੇ ਰਿਸ਼ਤੇ ਸਿਰੇ ਚੜ੍ਹ ਜਾਣ। ਬਈ ਜੇ ਰਿਸ਼ਤੇ ਆਪਣੇ ਸਹੀ ਰੱਖਣੇ ਨੇ ਨਾ, ਆਹ ਚੀਜ਼ਾਂ ਪਹਿਲਾਂ ਦਿਮਾਗ ਚੋਂ ਕੱਢ ਦੋ। ਕਈਆਂ ਨੂੰ ਮੇਰੀ ਗੱਲ ਬੁਰੀ ਲੱਗੂ, ਲੱਗਦੀ ਆ ਤਾਂ ਲੱਗੇ, ਪਰ ਮੈਂ ਸੱਚੀ ਗੱਲ ਕਹੀ ਆ। ਰਿਸ਼ਤੇ ਤੁਹਾਡੇ ਤਾਂ ਹੀ ਟੁੱਟਦੇ ਨੇ ਜਦੋਂ ਤੁਸੀਂ ਬਰਾਬਰ ਵਾਲਿਆਂ ਨਾਲ ਰਿਸ਼ਤਾ ਨਹੀਂ ਕਰਦੇ, ਜਦੋਂ ਤੁਸੀਂ ਬੰਦੇ ਨਹੀਂ ਚੱਜ ਦੇ ਲੱਭਦੇ, ਤੁਸੀਂ ਪੈਸਾ ਲੱਭਦੇ ਹੋ, ਪੈਸਾ, ਹੈਨਾ? ਫੇਰ ਤੁਸੀਂ ਕਹਿੰਦੇ ਹੋ ਵਿਚੋਲੇ ਮਾੜੇ ਨੇ, ਵਿਚੋਲੇ ਝੂਠ ਬੋਲ ਕੇ ਰਿਸ਼ਤੇ ਕਰਾ ਦਿੰਦੇ ਨੇ। ਵਿਚੋਲਿਆਂ ਦੀ ਤਾਂ ਤੁਸੀਂ ਮਜਬੂਰੀ ਬਣਾਤੀ ਝੂਠ ਬੋਲਣਾ, ਠੀਕ ਹੈ? ਵਿਚੋਲਿਆਂ ਨੂੰ ਤਾਂ ਝੂਠ ਬੋਲਣਾ ਹੀ ਪੈਣਾ। ਹੁਣ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਤਾਂ ਟੱਬਰ 'ਚ ਹੁੰਦੀ ਆ। ਵਿਚੋਲਾ ਤਾਂ ਝੂਠ ਬੋਲ ਕੇ ਇੱਕ ਵਾਰੀ ਰਿਸ਼ਤਾ ਕਰਾ ਦਿੰਦਾ, ਫਿਰ ਤੁਸੀਂ ਪਿੱਟੀ ਜਾਂਦੇ ਆ ਸਾਰੀ ਉਮਰ। ਜੇ ਤੁਹਾਨੂੰ ਰਿਸ਼ਤਾ ਕਰਾਉਣਾ ਹੈਗਾ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਰਿਸ਼ਤੇ ਸਿਰੇ ਚੜ੍ਹਨ, ਤਾਂ ਵਿਚੋਲੇ ਨੂੰ ਐਂ ਕਿਹਾ ਕਰੋ ਵੀ ਦੇਖ ਭਾਈ, ਕੁੜੀ ਵਾਲੇ ਚਾਹੇ ਕੁਛ ਨਾ ਦੇਣ, ਸਾਨੂੰ ਤਾਂ ਟੱਬਰ ਚੰਗਾ ਚਾਹੀਦਾ। ਤੇ ਮੁੰਡੇ ਵਾਲੇ ਕਿਹਾ ਕਰੋ, ਸਾਨੂੰ ਤਾਂ ਟੱਬਰ ਵਧੀਆ ਚਾਹੀਦਾ, ਜਿਹੜਾ ਸਾਡੀ ਕੁੜੀ ਨੂੰ ਖੁਸ਼ ਰੱਖੇ। ਫੇਰ ਦੇਖੋ ਜੇ ਤੁਹਾਡੇ ਰਿਸ਼ਤਿਆਂ 'ਚ ਫਿੱਕ ਪਵੇ। ਪਹਿਲਾਂ ਤੁਸੀਂ ਵਿਚੋਲਿਆਂ ਨੂੰ ਹੱਥ ਜੋੜ ਜੋੜ ਕੇ ਕਹਿੰਦੇ ਹੋ, ਮੈਂ ਕਈਆਂ ਨੂੰ ਆਪ ਸੁਣਿਆ, ਜ਼ਿਆਦਾ ਨਹੀਂ, ਆਪਣੇ ਆਪਣੇ ਸਾਹਮਣੇ ਹੀ ਹੁੰਦਾ, ਮੁੰਡੇ ਵਾਲੇ ਕਹਿਣਗੇ ਤੈਨੂੰ ਤੋਲੇ ਦੀ ਰਿੰਗ ਪਾ ਦਾਂਗੇ, ਤੈਨੂੰ ਸੋਨੇ ਦਾ ਕੜਾ ਪਾ ਦਾਂਗੇ, ਕੁੜੀ ਆਈਲੈਟਸ ਵਾਲੀ ਲੱਭ ਕੇ ਦੇ ਦੇ। ਤੇ ਕੁੜੀ ਵਾਲੇ ਕਹਿੰਦੇ ਆ ਮੁੰਡੇ ਨੂੰ ਨਾ ਰੇਂਜ ਰੋਵਰ ਦਵਾ ਦੇ ਰਿਸ਼ਤੇ 'ਤੇ, ਹੈਂ, ਵਧੀਆ ਦਾਜ ਦਵਾ ਦੇ, ਤੈਨੂੰ ਵਧੀਆ ਜਿਹਾ ਤੋਲੇ ਦਾ ਕੜਾ ਪਾ ਦਾਂਗੇ। ਬਈ ਦੱਸੋ ਭਾਈ, ਤੁਹਾਡੀ ਸੋਚ ਕਿੱਥੇ ਚਲੀ ਗਈ? ਤੁਸੀਂ ਆਪਦੇ ਮੁੰਡੇ ਕੁੜੀਆਂ ਦੇ ਸੌਦੇ ਕਰਨ ਲੱਗ ਗਏ ਹੋ। ਸੌਦੇ ਕਰਦੇ ਹੋ ਤੁਸੀਂ ਜ਼ਮੀਨਾਂ ਜਾਇਦਾਦਾਂ ਨੂੰ ਦੇਖ ਕੇ, ਆਈਲੈਟਸ ਦੇ ਬੈਂਡ ਦੇਖ ਕੇ। ਸੁਧਰ ਜੋ, ਹਲੇ ਵੀ ਟਾਈਮ ਹੈ। 40-40 ਲੱਖ ਲਵਾ ਕੇ ਕੁੜੀਆਂ ਮੁੰਡਿਆਂ ਨੂੰ ਨਹੀਂ ਬੁਲਾਇਆ, ਤੇ ਕਈ NRIਆਂ ਜਿਨ੍ਹਾਂ ਨਾਲ ਤੁਹਾਨੇ ਕੁੜੀਆਂ ਦੇ ਵਿਆਹ ਕਰੇ, ਅਗਲੇ ਛੱਡ ਕੇ ਚਲੇ ਗਏ, ਮੁੜ ਕੇ ਲੈਣ ਨਹੀਂ ਆਏ। ਦੁਬਾਰਾ ਦੁਬਾਰਾ ਵਿਆਹ ਕਰਾ ਲੈਂਦੇ ਨੇ ਇੱਥੇ ਆ ਕੇ। ਫੇਰ ਤੁਸੀਂ ਵਿਚੋਲਿਆਂ ਨੂੰ ਮਾੜਾ ਕਹਿੰਦੇ ਹੋ, ਫੇਰ ਤੁਸੀਂ ਵਿਚੋਲਿਆਂ ਦਾ ਕਸੂਰ ਕੱਢਦੇ ਹੋ। ਜੇ ਤੁਹਾਨੂੰ ਵਿਚੋਲੇ ਇੰਨੇ ਹੀ ਮਾੜੇ ਲੱਗਦੇ ਨੇ ਤਾਂ ਤੁਸੀਂ ਰਿਸ਼ਤੇ ਸਿੱਧੇ ਕਰਿਆ ਕਰੋ। ਕੁੜੀ ਵਾਲੇ ਮੁੰਡੇ ਦੇ ਘਰ ਜਾ ਕੇ ਦੇਖਿਆ ਕਰੋ ਵੀ ਮੁੰਡੇ ਵਾਲਿਆਂ ਕੋਲ ਕੀ ਕੁਛ ਹੈਗਾ ਜਾਂ ਨਹੀਂ ਹੈਗਾ। ਮੁੰਡੇ ਵਾਲੇ ਕੁੜੀ ਵਾਲਿਆਂ ਦੇ ਘਰ ਜਾ ਕੇ ਦੇਖਿਆ ਕਰੋ ਵੀ ਕੁਛ ਹੈਗਾ ਕਿ ਨਹੀਂ ਹੈਗਾ, ਫੇਰ ਕਰਿਆ ਕਰੋ ਰਿਸ਼ਤਾ। ਵਿਚੋਲਿਆਂ ਨੂੰ ਕੀ ਪਤਾਸੇ ਲੈਣ ਨੂੰ ਵਿੱਚ ਪਾਉਂਦੇ ਹੋ ਤੁਸੀਂ, ਹੈਂ? ਨਾਲੇ ਫ੍ਰੀ 'ਚ ਉਹਨਾਂ ਦੇ ਅੰਗੂਠੀਆਂ ਪਾਉਂਦੇ ਹੋ, ਫੇਰ ਕਹਿੰਦੇ ਹੋ ਵਿਚੋਲੇ ਮਾੜੇ ਆ। ਬਈ ਮੇਰੀ ਗੱਲ ਸੁਣ ਲਓ, ਸਾਰਿਆਂ ਨੂੰ ਹੀ ਸੁਧਰਨਾ ਪੈਣਾ, ਕੱਲੇ ਵਿਚੋਲਿਆਂ ਦਾ ਕਸੂਰ ਨਾ ਕੱਢੋ, ਗਲਤ ਤੁਸੀਂ ਵੀ ਹੋ ਕਿਤੇ ਨਾ ਕਿਤੇ, ਹੈਨਾ? ਤੁਸੀਂ ਆਪਦੀਆਂ ਡਿਮਾਂਡਾਂ ਛੋਟੀਆਂ ਕਰੋ। ਤੁਸੀਂ ਕਹੋ ਕਿ ਸਾਨੂੰ ਸੁਖੀ ਪਰਿਵਾਰ ਚਾਹੀਦੇ ਆ, ਸਾਡੇ ਰਿਸ਼ਤੇ ਮਜ਼ਬੂਤ ਹੋਣੇ ਚਾਹੀਦੇ ਆ, ਸਾਨੂੰ ਕੁਛ ਨਹੀਂ ਚਾਹੀਦਾ ਬਾਕੀ। ਫੇਰ ਦੇਖੋ ਜੇ ਤੁਹਾਡੇ ਰਿਸ਼ਤੇ ਟੁੱਟ ਜਾਣ। ਵੀਡੀਓ ਤੁਹਾਨੂੰ ਜੇ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। ਮੈਨੂੰ ਪਤਾ ਹੈ ਕਈਆਂ ਨੂੰ ਬੁਰੀ ਵੀ ਲੱਗੀ ਹੋਊਗੀ, ਕੋਈ ਗੱਲ ਨਹੀਂ, ਕਮੈਂਟ ਕਰਕੇ ਆਪਣੀ ਰਾਏ ਤੁਸੀਂ ਜ਼ਰੂਰ ਦਿਓ। ਮੈਨੂੰ ਜੋ ਸਹੀ ਲੱਗਿਆ ਮੈਂ ਵੀਡੀਓ 'ਚ ਬਣਾ ਕੇ ਪਾਤਾ, ਹੈਨਾ?
ਕਿਉਂਕਿ ਮੈਂ ਕਈ ਰਿਸ਼ਤੇ ਇਹੋ ਜਿਹੇ ਟੁੱਟਦੇ ਦੇਖ ਲਏ ਆਪਣੀ ਅੱਖਾਂ ਸਾਹਮਣੇ, ਜਿਹੜੇ 40-40 ਲੱਖ ਲਵਾ ਕੇ ਬਾਅਦ 'ਚ ਰਿਸ਼ਤੇ ਟੁੱਟ ਰਹੇ ਨੇ। ਸੋ ਰਿਸ਼ਤਿਆਂ ਨੂੰ ਬਚਾ ਲਓ, ਪੈਸਾ ਤਾਂ ਆਪੇ ਹੀ ਬਚ ਜਾਣਾ ਹਨਾ। ਪੈਸਾ ਤਾਂ, ਰੋਟੀ ਤਾਂ ਹਰ ਕੋਈ ਬੰਦਾ ਕਮਾ ਕੇ ਖਾਂਦਾ ਹੀ ਹੈ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਤੁਸੀਂ ਆਪਣੀ ਰਾਏ ਜ਼ਰੂਰ ਦਈਓ ਇਸ ਵੀਡੀਓ ਦੇ ਵਿੱਚ। ਮੈਨੂੰ ਲੱਗਿਆ ਕਿ ਆਹ ਸਿਸਟਮ ਹੈ ਜਿਹੜਾ ਇਹ ਖਤਮ ਹੋਣਾ ਚਾਹੀਦਾ ਤੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਓ ਆਪਣਿਆਂ ਨੂੰ, ਜ਼ਮੀਨਾਂ ਜਾਇਦਾਦਾਂ ਦੇ ਪਿੱਛੇ ਨਾ ਭੱਜੋ। Thank you so much. Video ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ। ਤੁਹਾਡੀ ਆਪਣੀ ਬੱਬਲ ਕੌਰ, ਸਤਿ ਸ੍ਰੀ ਅਕਾਲ।